ਸ਼ੁਕਰੀਆ ਭੁਪਿੰਦਰ ਮਲਿਕ ਜੀ। ਪੰਜਾਬੀ ਲੇਖਕ ਸਭਾ ਚੰਡੀਗੜ੍ਹ ਵੱਲੋਂ ਜਿਸ ਸੋਚ ਤੇ ਜਿਸ ਵਿਚਾਰ ਨਾਲ ਇਹ ਸਮਾਗਮ ਉਲੀਕਿਆ ਗਿਆ ਸੀ, ਉਸ ਨੂੰ ਤੁਸਾਂ ਸਾਰਿਆਂ ਨੇ ਆ ਕੇ ਸਾਰਥਕ ਕੀਤਾ। ਤੁਹਾਡੀ ਆਮਦ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਜਿਹੜੇ ਫਿਕਰਾਂ ਚੋਂ ਅਸੀਂ ਲੰਘ ਰਹੇ ਹਾਂ, ਉਹ ਫਿਕਰ ਤੁਹਾਡੇ ਜ਼ਿਹਨ 'ਚ ਵੀ ਕਿਤੇ ਨਾ ਕਿਤੇ ਹੈਗਾ। ਸਭ ਤੋਂ ਪਹਿਲੀ ਗੱਲ ਤਾਂ ਪ੍ਰੀਤਮ ਰੁਪਾਲ ਜੀ, ਅਸੀਂ ਇਹਨੂੰ ਦਰੁਸਤ ਕਰਦੇ ਹਾਂ ਕਿ ਉਪਬੋਲੀ ਕੋਈ ਨਹੀਂ ਹੁੰਦੀ, ਬੋਲੀ ਆਪਣੇ ਆਪ 'ਚ ਪੂਰਨ ਹੁੰਦੀ ਹੈ। ਹਰ ਬੋਲੀ ਦਾ ਆਪਣਾ ਮਾਣ ਹੈ, ਆਪਣਾ ਸਤਿਕਾਰ ਹੈ। ਸੋ ਅਸੀਂ ਇਹਨੂੰ ਦਰੁਸਤ ਕਰਦਿਆਂ ਹੋਇਆਂ ਸਾਡੀਆਂ ਬੋਲੀਆਂ ਦੀ ਸਥਿਤੀ ਤੇ ਸੰਭਾਲ ਤੇ ਵਿਸ਼ੇ ਤੇ ਚਰਚਾ ਕਰ ਰਹੇ ਹਾਂ। ਪਾਤਰ ਸਾਹਿਬ ਅਕਸਰ ਇੱਕ ਗੱਲ ਕਿਹਾ ਕਰਦੇ ਸੀ ਕਿ ਭਾਸ਼ਾ ਇੱਕ ਵਹਿੰਦੀ ਨਦੀ ਹੁੰਦੀ ਹੈ। ਉਸ ਵਹਿੰਦੀ ਨਦੀ ਨੇ ਬਹੁਤ ਕੁਝ ਕਿਨਾਰੇ ਤੋਂ ਲੈ ਲੈਣਾ ਹੁੰਦਾ ਤੇ ਬਹੁਤ ਕੁਝ ਕਿਨਾਰਿਆਂ ਤੇ ਛੱਡ ਦੇਣਾ ਹੁੰਦਾ। ਮਾਂ ਬੋਲੀ ਪੰਜਾਬੀ ਦੇ ਵਿੱਚ ਅਜਿਹੀ ਤਾਕਤ ਹੈਗੀ ਹੈ ਕਿ ਉਹ ਵਹਿੰਦਿਆਂ ਹੋਇਆਂ ਬਹੁਤ ਅੱਖਰ ਨਵੇਂ ਲੈਂਦੀ ਹੈ ਤੇ ਬਹੁਤ ਅੱਖਰ ਛੱਡ ਜਾਂਦੀ ਹੈ। ਸੋ ਇਹ ਇਹਦਾ ਜ਼ਿਕਰ ਇੱਥੋਂ ਮੰਚ ਤੋਂ ਵੀ ਹੋਇਆ। ਜਿੱਥੋਂ ਤੱਕ ਸਵਾਲ ਹੈਗਾ ਸਾਡੀਆਂ ਇਹਨਾਂ ਬੋਲੀਆਂ ਦਾ, ਬਾਕਮਾਲ ਤਰੀਕੇ ਨਾਲ ਪੁਆਧੀ ਦੀ ਨੁਮਾਇੰਦਗੀ ਕਰਦਿਆਂ ਬੈਦਵਾਨ ਸਾਹਿਬ ਹੋਰਾਂ ਨੇ ਔਰ ਇਸੇ ਤਰ੍ਹਾਂ ਮੋਹਿਨੀ ਤੂਰ ਹੋਰਾਂ ਨੇ ਆਪਣੀ ਗਾਇਕੀ ਤੇ ਕਵਿਤਾ ਦੇ ਰਾਹੀਂ ਸਾਨੂੰ ਬਹੁਤ ਕੁਝ ਚੇਤੇ ਕਰਾਇਆ। ਮੈਨੂੰ ਲੱਗਿਆ ਕਿ ਤੁਹਾਡੇ ਗੀਤ ਨੇ ਹਰੇਕ ਨੂੰ ਆਪਣਾ ਆਪਣਾ ਪਿੰਡ ਦਿਖਾ ਦਿੱਤਾ। ਇਕੱਲਾ ਪੁਆਧ ਦਾ ਪਿੰਡ ਨਹੀਂ, ਖਰੜ ਤੱਕ ਨਹੀਂ ਗਏ ਇਹ, ਹੈ ਨਾ, ਇਹ ਗਾਂਹ ਆਪਣੇ ਆਪਣੇ ਪਿੰਡਾਂ ਤੱਕ ਜਾ ਆਏ ਨੇ, ਕਈ ਸਰਹੱਦ ਪਾਰ ਤੱਕ ਸੋਚ ਆਏ ਨੇ। ਸੋ ਇਹ ਇਹ ਉਸ ਤਾਕਤ ਹੈ ਉਹਨਾਂ ਸ਼ਬਦਾਂ ਦੀ। ਮਤਲਬ ਅਸੀਂ ਦਲਾਨ, ਹੈ ਨਾ, ਫਿਰ ਉਹ ਤੋਂ ਗਾਂਹ ਅਸੀਂ ਪੜਛੱਤੀ, ਕੋਠੜੀ, ਹੈ ਨਾ, ਇਹ ਕਿੰਨਾ ਸ਼ਬਦ ਅਸੀਂ, ਡਿਉਢੀ, ਇਹ ਸ਼ਬਦ ਅਸੀਂ ਗਵਾ ਬੈਠੇ ਹਾਂ। ਤੇ ਡਰਾਇੰਗ ਰੂਮ ਅਜਿਹੇ ਬਣ ਗਏ ਨੇ ਕਿ ਉੱਥੇ ਅਸੀਂ ਜਵਾਕ ਨੂੰ ਵੀ ਕਹਿੰਦੇ ਕਿ ਚੱਪਲ ਉਤਾਰ ਕੇ ਜਾ, ਹੁਣ ਸਾਨੂੰ ਜ਼ਿਆਦਾ ਫਿਕਰ ਹੋਣ ਲੱਗ ਪਿਆ। ਪਰ ਕੱਲੀ ਬਿਲਕੁਲ ਇਹ ਗੱਲ ਦਰੁਸਤ ਹੈ ਰੂਪਾਲ ਜੀ ਤੁਹਾਡੀ ਕਿ ਕੱਲਾ ਅੱਜ ਦੀ ਚਰਚਾ ਨੇ ਇਹਨਾਂ ਮਸਲੇ ਨੂੰ ਹੱਲ ਨਹੀਂ ਕਰਨਾ। ਸਾਨੂੰ ਇਹ ਸੋਚਣਾ ਪੈਣਾ ਕਿ ਅਸੀਂ ਜਿਹੜੇ ਸਿਆਸਤਦਾਨਾਂ ਨੂੰ ਚੁਣ ਰਹੇ ਹਾਂ, ਕੀ ਉਹ ਸਾਡੇ ਮਸਲਿਆਂ ਨੂੰ ਹੱਲ ਕਰਨ ਦੇ ਕਾਬਲ ਵੀ ਹੈਗੇ ਕਿ ਨਹੀਂ। ਨੁਕਤਾ ਤਾਂ ਉੱਥੇ ਫਸਿਆ। ਅਸੀਂ ਚੁਣ ਕੇ ਉਹਨਾਂ ਨੂੰ ਇਸ ਲਈ ਭੇਜਦੇ ਹਾਂ ਕਿ ਉਹ ਸਾਡੇ ਮਰਜ਼ਾਂ ਦੇ ਉੱਤੇ ਮੱਲ੍ਹਮ ਲਾਉਣਗੇ, ਪਰ ਉਹ ਬਾਅਦ ਚੋਂ ਪਤਾ ਲੱਗਦਾ ਉਹ ਤਾਂ ਸਾਨੂੰ ਨਵੇਂ ਜ਼ਖਮ ਦਿੰਦੇ ਨੇ। ਇੱਥੇ ਬੈਦਵਾਨ ਸਾਹਿਬ ਤੁਸੀਂ ਬਾਈ ਪਿੰਡਾਂ ਦਾ ਦਰਦ ਬਿਆਨ ਕਰ ਰਹੇ ਸੀ। ਸੋਚ ਕੇ ਦੇਖੋ ਕਿ ਜਿਹੜੇ ਹੁਣ ਇੱਕ ਸੌ ਚੌਂਹਠ ਪਿੰਡ ਉਜਾੜਨੇ ਆ, ਜਿਹੜੀ ਪੈਂਹਠ ਹਜ਼ਾਰ ਏਕੜ ਹੁਣ ਜ਼ਮੀਨ ਐਕਵਾਇਰ ਕਰਨੀ ਆ, ਉਹਦੇ ਨਾਲ ਕਿੰਨੇ ਪਿੰਡ ਉਜੜਨਗੇ। ਠੀਕ ਹੈ ਕਿ ਪਹਿਲਾ ਫਿਕਰ ਇਸ ਗੱਲ ਦਾ ਬਹੁਤ ਵੱਡੇ ਪੱਧਰ ਤੇ ਉੱਠ ਰਿਹਾ ਹੈ ਕਿ ਕਿਸਾਨੀ ਦੇ ਹਵਾਲੇ ਨਾਲ ਕਿ ਜੀ ਖੇਤ ਖਾਧੇ ਜਾਣਗੇ ਤੇ ਆਪਾਂ ਚੁੱਪਾਂ ਕਿ ਸਾਨੂੰ ਕੀ, ਸਾਡਾ ਕਿਹੜਾ ਖੇਤ ਹੈ। ਪਰ ਨਹੀਂ, ਇਕੱਲਾ ਖੇਤ ਥੋੜ੍ਹਾ ਉੱਜੜਦਾ, ਉਸ ਖੇਤ ਦੇ ਉੱਤੇ ਜਿਹੜਾ ਖੇਤੀ ਕਰਦਾ ਇਕੱਲਾ ਉਹ ਥੋੜ੍ਹਾ ਉੱਜੜਦਾ, ਜਿਹੜਾ ਉਸ ਟੱਬਰ ਦੇ ਨਾਲ ਸਾਂਝੀ ਸੀਰੀ ਰਲਿਆ ਉਹ ਵੀ ਤਾਂ ਉੱਜੜਦਾ। ਜਿਹੜਾ ਉਸ ਖੇਤ ਦੀ ਆਮਦਨ ਤੋਂ ਛਮਾਹੀ ਜਿਹੜੀ ਹਾੜੀ ਸਾਉਣੀ ਦੀ ਗੱਲ ਹੁੰਦੀ ਹੈ, ਪਿੰਡ ਦੇ ਬਜਾਜੀ ਤੋਂ ਲੈ ਕੇ ਕਰਿਆਨੇ ਵਾਲੇ ਤੱਕ ਜਿਹੜਾ ਉਹ ਉੱਜੜਨਾ, ਜਿਹੜੇ ਉਸ ਖੇਤ ਦੇ ਉੱਤੇ ਪਸ਼ੂ ਪਲਦੇ ਨੇ ਜਿਹੜੇ ਉਹ ਉੱਜੜਨੇ ਨੇ। ਸੋ ਇਹਦਾ ਮਤਲਬ ਸਿੱਧਾ ਹੈ ਕਿ ਸਾਡੀ ਇਕੱਲੀ ਭਾਸ਼ਾ ਹੀ ਨਹੀਂ ਉੱਜੜੇਗੀ, ਸਾਡੇ ਇਕੱਲੇ ਖੇਤ ਖਲਿਆਣ ਹੀ ਨਹੀਂ ਉੱਜੜਨਗੇ, ਸਾਡੀ ਇਕੱਲੀ ਬੋਝੜੀ ਬੋਲੀ ਨਹੀਂ ਉਜੜੂਗੀ, ਇਹਦਾ ਮਤਲਬ ਅਸੀਂ ਉਜੜਾਂਗੇ। ਤੇ ਜਦੋਂ ਇੱਕ ਖਿੱਤਾ ਉਜੜਦਾ ਤਾਂ ਉਹਦੇ ਨਾਲ ਬੋਲੀ ਤੇ ਕਿੰਨੇ ਅੱਖਰ, ਕਿੰਨੇ ਸ਼ਬਦ ਉਜੜ ਜਾਂਦੇ ਨੇ। ਅੱਜ ਪੰਜਾਬ ਮੂਹਰੇ ਚੁਣੌਤੀ ਖੜੀ ਹੈ ਕਿ ਸਾਡੀ ਬੋਲੀ ਦਾ ਵੀ, ਸਾਡੀ ਮਿੱਟੀ ਦਾ ਵੀ ਤੇ ਸਾਡੀ ਤਸੀਰ ਦਾ ਵੀ ਡੀਐਨਏ ਬਦਲਿਆ ਜਾ ਰਿਹਾ। ਸੋ ਸਾਡੀਆਂ ਕੱਲੀਆਂ ਇਹ ਅੱਜ ਅਸੀਂ ਇਹਨਾਂ ਬੋਲੀਆਂ ਨੂੰ ਲੈ ਕੇ ਫਿਕਰਮੰਦ ਆ। ਮੈਨੂੰ ਇਹ ਦਿਖ ਰਿਹਾ ਕਿ ਜੇ ਅਸੀਂ ਇਹਨਾਂ ਨੂੰ ਨਾ ਸਾਂਭਿਆ ਤਾਂ ਨਾ ਗੁਰਮੁਖੀ ਲਿਪੀ ਸਾਡੇ ਕੋਲ ਬਚਣੀ ਹੈ, ਫਿਰ ਆਉਣ ਵਾਲੇ ਸਮੇਂ 'ਚ ਉਹਦੇ ਉੱਤੇ ਫਿਕਰ ਕਰਕੇ ਚਰਚਾ ਕਰਾਂਗੇ, ਤੇ ਨਾ ਸਾਡੇ ਕੋਲ ਸਾਨੂੰ ਅਸੀਂ ਜਿਹਨੂੰ ਮੁੱਖ ਭਾਸ਼ਾ ਸਮਝਦੇ ਹਾਂ ਜਾਂ ਟਕਸਾਲੀ ਸ਼ਬਦ ਜਿਹਦੇ ਲਈ ਆਇਆ ਨਾ ਉਹ। ਡਾਕਟਰ ਜੋਗਾ ਸਿੰਘ ਜੀ ਹੋਰਾਂ ਨੇ ਬੋਲਣਾ, ਮੈਨੂੰ ਲੱਗਦਾ ਆਪਾਂ ਉਹਨਾਂ ਨੂੰ ਸੁਣਨ ਲਈ ਆਏ ਹਾਂ, ਮੈਂ ਲੰਬੀ ਗੱਲ ਨਹੀਂ ਕਰਾਂਗਾ। ਡਾਕਟਰ ਜੋਗਾ ਸਿੰਘ ਹੋਰਾਂ ਨਾਲ ਮੈਨੂੰ ਦਿੱਲੀ ਦੱਖਣ ਤੱਕ ਜਾਣ ਦਾ ਮੌਕਾ ਮਿਲਿਆ, ਜਿੱਥੇ ਇਹ ਉਹਨਾਂ ਸਾਰੀਆਂ ਭਾਸ਼ਾਵਾਂ ਲਈ ਲੜਾਈ ਲੜ ਰਹੇ ਨੇ ਜਿਨ੍ਹਾਂ ਕੋਲ ਲਿਪੀ ਨਹੀਂ ਹੈ। ਆਪਣੇ ਕੋਲ ਤਾਂ ਲਿਪੀ ਹੈ ਤੇ ਗੁਰੂ ਗ੍ਰੰਥ ਸਾਹਿਬ ਹੈ ਤੇ ਸਾਨੂੰ ਉਹਦਾ ਓਟ ਆਸਰਾ ਹੈਗਾ, ਪਰ ਸੋਚ ਕੇ ਦੇਖੋ ਕਿ ਜਿਨ੍ਹਾਂ ਕੋਲ ਆਪਣੀ ਲਿਪੀ ਨਹੀਂ ਉਹ ਆਪਣੀ ਬੋਲੀ ਨੂੰ ਕਿਵੇਂ ਬਚਾਉਣਗੇ। ਉਹਨਾਂ ਲਈ ਵੱਡੀ ਚੁਣੌਤੀ ਹੈ। ਕੰਨੜ ਦੇ ਵਿੱਚ ਐਸ ਬੀ ਆਈ ਦੇ ਬੈਂਕ ਦੇ ਵਿੱਚ ਇੱਕ ਮੁਲਾਜ਼ਮ ਗਿਆ, ਪਿਛਲੇ ਦਿਨਾਂ ਦੀ ਸੋਸ਼ਲ ਮੀਡੀਆ ਤੇ ਸ਼ਾਇਦ ਕਿਸੇ ਨੂੰ ਖਬਰ ਦੇਖੀ ਵੀ ਹੋਵੇ। ਉਹ ਪਿੰਡ ਦਾ ਖਿੱਤੇ ਦਾ ਬੰਦਾ ਗਿਆ ਤੇ ਉਹ ਜਾ ਕੇ ਮੈਨੇਜਰ ਬੀਬੀ ਸੀ ਉੱਥੇ, ਉਹਦੇ ਨਾਲ ਕੰਨੜ ਭਾਸ਼ਾ 'ਚ ਆਪਣੇ ਖਾਤੇ ਬਾਰੇ ਗੱਲਬਾਤ ਕਰਦਾ ਤੇ ਮੈਨੇਜਰ ਕਹਿੰਦੀ ਨਾ ਹਿੰਦੀ ਬੋਲ ਮੇਰੇ ਨਾਲ। ਉਹ ਬੀਬੀ ਦਿੱਲੀ ਤੋਂ ਬਦਲ ਕੇ ਗਈ ਸੀ ਤੇ ਉਹ ਕਹਿੰਦਾ ਨਾ ਮੇਰਾ ਪਿੰਡ ਹੈ, ਮੇਰਾ ਖਿੱਤਾ ਹੈ, ਮੇਰੀ ਬੋਲੀ 'ਚ ਹੈ, ਤੂੰ ਇੱਥੇ ਰੁਜ਼ਗਾਰ ਲਈ ਆਈ ਹੈ, ਤੈਨੂੰ ਮੇਰੀ ਬੋਲੀ 'ਚ ਸਹੂਲਤ ਮੈਨੂੰ ਦੇਣੀ ਪੈਣੀ। ਵੜ ਗਿਆ ਤੇ ਉਸ ਦੇ ਨਾਲ ਬਦਸਲੂਕੀ ਕਰਕੇ ਉਹ ਬੀਬੀ ਨੇ ਉਹਨੂੰ ਬੈਂਕੋਂ ਬਾਹਰ ਕੱਢਿਆ। ਐਸ ਬੀ ਆਈ ਨੇ ਮਾਫੀ ਮੰਗੀ, ਉਸ ਮੈਨੇਜਰ ਦਾ ਤਬਾਦਲਾ ਹੋਇਆ, ਤੇ ਉੱਥੇ ਉਹ ਸਹੂਲਤ ਕੰਨੜ ਭਾਸ਼ਾ 'ਚ ਮਿਲਣੀ ਸ਼ੁਰੂ ਹੋਈ। ਪਰ ਅਫਸੋਸ, ਆਪਾਂ ਆਪਣੇ ਪੰਜਾਬ ਦੇ ਪਿੰਡਾਂ 'ਚ ਵੀ ਜਾ ਕੇ ਦੇਖ ਲਿਓ, ਬੈਂਕਾਂ ਦੇ ਨਾਂ ਵੀ ਪੰਜਾਬੀ 'ਚ ਦਰੁਸਤ ਨਹੀਂ ਲਿਖੇ ਹੋਏ, ਸੇਵਾ ਮਿਲਣੀ ਤਾਂ ਦੂਰ ਦੀ ਗੱਲ। ਸੋ ਇਹਦੇ ਲਈ ਬਿਲਕੁਲ ਸਾਨੂੰ ਸ਼ੁਰੂਆਤ ਆਪਣੇ ਘਰੋਂ, ਆਪਣੇ ਪਿੰਡੋਂ, ਆਪਣੇ ਗਰਾਉਂ ਕਰਨੀ ਪੈਣੀ ਆ, ਨਹੀਂ ਬਹੁਤ ਦੇਰ ਹੋ ਜਾਣੀ ਹੈ। ਸੋ ਮੈਂ ਚਾਹਾਂਗਾ ਕਿ ਸਮੁੱਚੇ ਸਾਡੇ ਸਾਡੀਆਂ ਬੋਲੀਆਂ ਨੂੰ, ਉਹਨਾਂ ਦੀ ਸਥਿਤੀ ਤੇ ਸੰਭਾਲ ਨੂੰ ਸਮੇਟਦਿਆਂ ਹੋਇਆਂ ਉਹਦੀ ਸਮੁੱਚੀ ਚਰਚਾ ਡਾਕਟਰ ਜੋਗਾ ਸਿੰਘ ਜੀ ਕਰਨਗੇ। ਮਲਿਕ ਸਾਹਿਬ, ਬਹੁਤ ਧੰਨਵਾਦ ਤੁਹਾਡਾ ਸਭ ਦਾ ਧੰਨਵਾਦ।
ਬਹੁਤ ਸ਼ੁਕਰੀਆ ਦੀਪਕ ਚਨਾਰਥਲ ਜੀ, ਤੁਹਾਡੀ ਫਿਕਰਮੰਦੀ ਵਾਸਤੇ ਔਰ ਸਾਨੂੰ ਆਪਣੇ ਫਰਜ਼ ਯਾਦ ਕਰਾਉਣ ਵਾਸਤੇ ਕਿ ਅਸੀਂ ਸਿਰਫ ਸਿਸਟਮ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ, ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਤੇ ਸਾਡੇ ਦਰਮਿਆਨ ਪਹਿਲੀ ਵਾਰੀ ਆਏ ਨੇ ਰਜਿੰਦਰ ਕੌਰ ਸਰਾਓ ਮੈਡਮ ਬੈਠੇ ਨੇ, ਆਪ ਜੀ ਦਾ ਸਵਾਗਤ ਹੈ। ਇਹਨਾਂ ਦੀ ਬੜੀ ਇੱਕ ਖੂਬਸੂਰਤ ਕਿਤਾਬ ਪਿੱਛੇ ਰਿਲੀਜ਼ ਹੋਈ ਸੀ ਤੇ ਬਹੁਤ ਸੋਹਣਾ ਸਮਾਗਮ ਰਚਾਇਆ ਇਹਨਾਂ ਨੇ। ਤੇ ਕੇ ਐਨ ਐਸ ਸੇਖੋਂ ਜੀ ਬੜੀ ਦੇਰ ਬਾਅਦ ਦਰਸ਼ਨ ਹੋਏ ਨੇ। ਡਾਕਟਰ ਜੰਗੀਰ ਸਿੰਘ ਜੀ, ਜਿਨ੍ਹਾਂ ਦਾ ਜ਼ਿਕਰ ਵੈਦਵਾਨ ਸਾਹਿਬ ਨੇ ਵੀ ਕੀਤਾ, ਆਪ ਜੀ ਦਾ ਸਵਾਗਤ ਹੈ। ਲਓ ਜੀ, ਹੁਣ ਆਪਾਂ ਉਹਨਾਂ ਨੂੰ ਸੁਣਦੇ ਹਾਂ ਜਿਨ੍ਹਾਂ ਨੇ ਆਪਣੇ ਆਪ ਨੂੰ ਭਾਸ਼ਾ ਦੇ ਪ੍ਰਤੀ ਸਮਰਪਿਤ ਕੀਤਾ ਹੋਇਆ। ਉਹਨਾਂ ਨੂੰ ਭਾਸ਼ਾ ਵਿਗਿਆਨੀ ਕਿਹਾ ਜਾਂਦਾ ਹੈ। ਔਰ ਤੇ ਜਦੋਂ ਇਹਨਾਂ ਨਾਲ ਕਦੀ ਗੱਲ ਹੁੰਦੀ ਹੈ ਤੇ ਕਹਿੰਦੇ ਭਾਸ਼ਾ ਨਹੀਂ ਭਾਖਾ ਹੈ, ਭਾਖਾ ਕਾ ਝੂਠਾ ਬੱਕਰਾ ਖਾਣਾ, ਤੇ ਉਹ ਇਹਦੇ ਬਾਰੇ ਵਿਸਥਾਰ ਨਾਲ ਗੱਲ ਕਰਨਗੇ ਡਾਕਟਰ ਜੋਗਾ ਸਿੰਘ।